ਪ੍ਰੇਮ ਸਿੰਘ ਜੀ।
ਪਿੰਡ ਕਿਹੜਾ?
ਨੱਥੂਵਾਲਾ ਗਰਬੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਹਾਂਜੀ, ਆਪਾਂ ਤੁਹਾਨੂੰ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਕੁਝ ਸਮਾਂ ਪਹਿਲਾਂ।
ਹਾਂਜੀ।
ਤਾਂ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਪ੍ਰੋਬਲਮ ਸੀਗੀ?
ਇੱਕ ਮੇਰਾ ਬਲੱਡ ਵੱਧਦਾ ਸੀਗਾ, ਉਹ ਸੈੱਟ ਹੋ ਗਿਆ, ਤੇ ਇੱਕ ਮੇਰਾ ਕੜਲਾਂ ਪੈਂਦੀਆਂ ਸੀਗੀਆਂ।
ਹਾਂਜੀ। ਕੜਲਾਂ ਪੈਂਦੀਆਂ ਸੀ।
ਹਾਂ, ਉਹ ਸੈੱਟ ਹੋ ਗਈਆਂ, ਤੇ ਇੱਕ ਮਾੜੀ ਮੋਟੀ ਵੀਕਨੈਸ ਸੀਗੀ।
ਇੱਕ ਵੀਕਨੈਸ ਸੀ ਬੋਡੀ 'ਚ, ਜਿਵੇਂ ਕੰਮ ਕਰਨ ਦੇ ਵਿੱਚ ਦਿੱਕਤ ਆਉਂਦੀ ਸੀਗੀ।
ਹਾਂਜੀ, body ਆਉਂਦੀ ਸੀ, ਹਾਂਜੀ।
ਇਹ ਹੁਣ ਜਿਵੇਂ ਤੁਸੀਂ ਅੱਜ ਬੋਡੀ ਸਰਵਿਸ ਪੈਕ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹ ਵਰਤੇ ਨੂੰ ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਹੋ ਗਏ ਜੀ।
ਹੋ ਗਏ? ਇੱਕ ਸਰਵਿਸ ਪੈਕ ਵਰਤ ਲਿਆ, ਦੂਸਰਾ ਚੱਲੀ ਜਾਂਦਾ।
ਹਾਂ, ਦੂਜਾ ਚੱਲੀ ਜਾਂਦਾ ਜੀ।
ਤੇ ਹੁਣ ਤੁਹਾਨੂੰ ਕੀ ਫੀਲ ਹੁੰਦਾ, ਬੋਡੀ 'ਚ ਕੀ ਫਰਕ ਹੈ ਤੁਹਾਡੇ?
ਬਹੁਤ ਜ਼ਿਆਦਾ ਫਰਕ ਹੈ ਮੈਨੂੰ।
ਬੀਪੀ ਦਾ, ਕੜਲਾਂ ਦਾ?
ਨਹੀਂ, ਹਾਂ, ਅੱਗੇ ਦਵਾਈ ਲੈਂਦਾ ਸੀ ਮੈਂ, ਗੋਲੀ ਖਾਂਦੇ, ਹੁਣ ਨਹੀਂ ਉਹ ਖਾਂਦਾ ਮੈਂ।
ਬੀਪੀ ਦੀ ਗੋਲੀ ਖਾਂਦੇ ਸੀ ਅੱਗੇ?
ਹਾਂਜੀ ਹਾਂਜੀ।
ਹੁਣ ਖਾਂਦੇ ਨਹੀਂ ਹੈਗੇ?
ਨਹੀਂ ਖਾਂਦੇ ਗੇ।
ਉਹ ਛੱਡੀ ਗਈ ਤੁਹਾਡੀ?
ਛੱਡੀ ਗਈ, ਹਾਂਜੀ।
ਤੇ ਵੀਕਨੈਸ ਕਿਵੇਂ ਹੈ, ਕਮਜ਼ੋਰੀ ਕਿਵੇਂ ਹੈ?
ਜਮਾਂ ਸੈੱਟ ਹੈ, ਵਾਹਿਗੁਰੂ ਕਿਰਪਾ।
ਠੀਕ ਹੈ। ਬਹੁਤ ਵੀਰ ਤੁਹਾਡੀ ਜਿਹੜੀ ਬੋਡੀ ਸਰਵਿਸ ਦੀ ਵੀਡੀਓ ਹੈ ਤੁਹਾਡੀ ਇਹ ਦੇਖਣਗੇ ਵੀ ਆਨਲਾਈਨ ਦੇ ਉੱਪਰ ਤੁਹਾਡੀ ਜਿਹੜੀ ਵੀਡੀਓ ਜਾਊਗੀ, ਤਾਂ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਕਹਾਂਗੇ, ਆਪਾਂ ਨੂੰ ਇਹ ਬਹੁਤ ਵਧੀਆ ਆਪਣਾ ਬੋਡੀ ਸਰਵਿਸ ਲੈਣੀ ਚਾਹੀਦੀ ਆ, ਸਿਹਤ ਲਈ ਬਹੁਤ ਵਧੀਆ ਚੀਜ਼।
ਵੀ ਬੋਡੀ ਸਰਵਿਸ ਕਰਾਉਣਾ ਚਾਹੀਦੀ ਹੈ ਇੱਕ ਵਾਰੀ ਜ਼ਰੂਰ।
ਹਾਂਜੀ, ਹਾਂਜੀ, ਇੱਕ ਵਾਰੀ ਜ਼ਰੂਰ ਲਓ।
ਪੰਜ ਜੂਸ ਲੈਣੇ ਚਾਹੀਦੇ ਆ।
ਹਾਂਜੀ ਹਾਂਜੀ।
ਧੰਨਵਾਦ ਜੀ।